ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਊਚੇ ਪਾਰ ਬਿਅੰਤ ਸਵਾਮੀ ਊਚੇ ਪਾਰ ਬਿਅੰਤ ਸਵਾਮੀ ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਤੇਰੇ ਕੌਣ ਜਾਣੇ ਗੁਣ ਤੇਰੇ ਕੌਣ ਜਾਣੇ ਗੁਣ ਤੇਰੇ ਉੱਚੇ ਪਾਰ ਬੇਅੰਤ ਸਵਾਮੀ ਉੱਚੇ ਪਾਰ ਬੇਅੰਤ ਸਵਾਮੀ ਕੌਣ ਜਾਣੇ ਗੁਣ ਤੇਰੇ ਕੌਣ ਜੇਰੇ